ਆ ਵੇਖ ਲਓ, ਜੰਦਰਾ ਲਾਈ ਬੈਠੇ ਨਾ, ਪਬਲਿਕ ਔਖੀ ਹੁੰਦੀ ਪਈ ਲੰਘਣ ਨੂੰ। ਆਹ ਵੇਖ ਲਓ,
ਸਤਿ ਸ੍ਰੀ ਅਕਾਲ ਵੀਰ ਮੇਰੇ। ਤੇ ਆਪਣੇ
ਇਹ ਕਿਸੇ ਨੂੰ ਮਾਰੂ ਨੇ ਰਾਮ ਸਿੰਘ ਬੈਣੀ ਵਾਲੇ।
ਰੁਕੀ ਖੜੀ ਹੈ ਤੇ ਆਪਣੇ ਦੋ ਪਿੰਡਾਂ ਨੂੰ ਮਿਲੀ ਸੀਗੀ ਬੇੜੀ, ਰਾਮ ਸਿੰਘ ਵਾਲੀ ਬੈਣੀ ਤੇ ਮਹਾਤਮਾ ਨਗਰ ਨੂੰ ਮਿਲੀ ਸੀ।
ਹਾਂ, ਰਾਮ ਤੇ ਮਹਾਤਮਾ ਨਗਰ ਢੋਲੇ ਵਾਲੀ ਬੈਣੀ
ਤੇ ਰਾਮ ਸਿੰਘ ਵਾਲੀ ਬੈਣੀ ਵਾਲਿਆਂ ਨੂੰ ਅੱਜ 4 ਦਿਨ ਹੋ ਗਏ ਬੇੜੀ ਚਲਾਉਂਦੇ ਨੂੰ, ਰਾਸ਼ਨ ਵੀ ਢੋ ਰਹੇ
ਰਾਸ਼ਨ ਵੀ ਡੋਰ ਰਹੇ ਨੇ ਚੰਗਾ, ਆਪ ਸਹੀ ਸਲਾਮਤ ਜਾ ਰਹੇ ਨੇ, ਭਾਵੇਂ ਵਾਪਸ ਆ ਰਹੇ ਨੇ।
ਤੇ ਵਾਪਸ ਵੀ ਜਾ ਰਹੇ ਨੇ ਤੇ ਆ ਵੀ ਰਹੇ ਨੇ।
ਸਾਡੀ ਖੈਰ
ਤੇ ਸਾਡੇ ਪਿੰਡ ਨੂੰ ਨਾ ਕੋਈ ਬੇੜੀ ਨੇ ਕੋਈ ਜਾ ਕੇ ਕੋਈ ਕਿਸ ਚੜਾਇਆ ਸਾਡੇ ਤੇ ਜਾ ਰਹੇ ਨੇ, ਲੋੜ ਰਹੇ ਨੇ ਸਾਡੇ ਪਿੰਡ ਦੇ ਬੰਦੇ।
ਇਹ ਲੋਕ ਲਾਈ ਬੈਠੇ ਨੇ। ਆ ਜੰਦਰਾ ਲਾਈ ਵੇਖੇ ਨਾ, ਲਾਈਵ ਤਸਵੀਰਾਂ ਵੇਖ ਸਕਦੇ ਨੇ।
ਆ ਜੰਦਰਾ ਵੇਖੋ, ਆ ਲੱਗਿਆ ਵਾ ਜੰਦਰਾ, ਠੀਕ ਹੈ। ਤੇ ਸਾਡੇ ਪਿੰਡ ਦੇ ਵਿਚਾਰੇ ਪੈਦਲ ਜਾ ਰਹੇ ਨੇ, ਕੋਈ ਲੋੜ ਰਹੇ ਨੇ ਤੇ ਕੋਈ ਕਿਵੇਂ। ਸਾਡਾ ਨੁਕਸਾਨ ਬਹੁਤ ਹੋ ਰਿਹਾ ਸਾਡੇ ਪਿੰਡ ਦਾ। ਮਾਧਮ ਕੱਲ ਨੂੰ ਫੇਰ ਨਾ ਕਵੇ ਜ਼ਿੰਮੇਵਾਰ ਕੌਣ ਹੋਵੇਗਾ, ਰਾਮ ਸਿੰਘ ਬੈਣੀ ਪਿੰਡ ਹੋਵੇਗਾ ਸਾਡੇ ਪਿੰਡ ਦਾ।
ਇਹ ਜ਼ਿੰਮੇਵਾਰ ਹੋਣਗੇ ਰਾਮ ਸਿੰਘ ਬੈਣੀ ਵਾਲੇ। ਆ ਹੋਣਗੇ ਰਾਮ ਸਿੰਘ ਬੈਣੀ ਵਾਲੇ ਜ਼ਿੰਮੇਵਾਰ।
ਪਾਣੀ ਪੀਣ ਨੂੰ ਕੋਈ ਨਹੀਂ ਹੈਗਾ ਸਾਡੇ ਕੋਲ। ਸਾਡਾ ਬੜਾ ਬੁਰਾ ਹਾਲ ਹੋਇਆ ਖੜਾ ਸਾਡੇ ਪਿੰਡ ਦਾ, ਢੋਲੇ ਵਾਲੇ ਬੈਣੀ ਮਹਾਤਮਾ ਨਗਰ ਦਾ, ਕਿਉਂਕਿ ਬਾਕੀ ਸਾਰੇ ਪਿੰਡਾਂ ਨੂੰ ਬੇੜੀਆਂ ਮਿਲ ਗਈਆਂ ਨੇ, ਸਾਨੂੰ ਕੋਈ ਬੇੜੀ ਨਹੀਂ।
ਸਾਨੂੰ ਦੋ ਇੱਕ ਬੇੜੀ ਮਿਲੀ ਹੈ।
ਅਸੀਂ ਉੱਥੇ ਜਾ ਤੇ ਪੁਲ ਤੇ ਵੀ ਧਰਨੇ ਲਾ ਵੇਖੇ, ਪਰ ਸਾਡੀ ਕੋਈ ਨਹੀਂ ਸੁਣਾਈ ਹੋ ਰਹੀ।
ਸਾਨੂੰ, ਮਤਲਬ ਬੇੜੀ ਦੋ ਪਿੰਡਾਂ ਨੂੰ ਇੱਕ ਬੇੜੀ ਮਿਲੀ ਹੈ ਹੈ।
ਸਾਡੇ ਦੋ ਪਿੰਡਾਂ ਨੂੰ ਇੱਕੋ ਬੇੜੀ ਮਿਲੀ ਹੈ, ਠੀਕ ਹੈ।
ਹਾਂ, ਇੱਕੋ ਪੁਆਇੰਟ ਲੱਗਦਾ ਸੀ।
ਤੇ ਰਾਮ ਸਿੰਘ ਬੈਣੀ ਆਪ ਬੁੱਕ ਕਰ ਲਈ ਉਹਨਾਂ ਬੇੜੀ, ਜੰਦਰਾ ਲਾ ਕੇ ਰੱਖੀ ਬੈਠੇ ਨੇ।
ਜੰਦਰਾ ਲਾ ਚੁੱਕੇ ਨੇ। ਅਸੀਂ ਕੋਈ ਪੇਸ਼ੈਂਟ ਐਮਰਜੈਂਸੀ ਲੈ ਕੇ ਜਾਣਾ ਹੈ।
ਨਾ ਕੋਈ
ਐਮਰਜੈਂਸੀ ਬੱਚਿਆਂ ਨੂੰ ਕੱਢਣ ਵਾਸਤੇ ਲੈ ਕੇ ਜਾਣਾ।
ਅਸੀਂ ਬੱਚਿਆਂ ਨੂੰ ਲਿਜਾਣਾ ਹੈ। ਅਸੀਂ ਪਿੰਡ ਦੇ ਵੀ ਪਾਣੀ ਕਹਿੰਦੇ ਨੇ ਵੀ ਚੜਿਆ ਆਂਦਾ ਹੈ, ਸਾਡੇ ਪਿੰਡ ਲੌਸਮੈਂਟ ਵੀ ਹੋ ਗਈ ਸੀਗੀ ਤੇ ਸਾਨੂੰ ਹੁਣ ਬੇੜੀ ਲੜਾਈ ਬੰਦ ਕਰਕੇ ਲੋਕ ਲਾ ਕੇ ਤੇ
ਆ ਬਈ ਤਾਲਾ ਲੱਗਿਆ ਹੋਇਆ।
ਰਾਮ ਬੈਣੀ ਵਾਲੇ ਡਰਾਵਾ ਦਿੰਦੇ ਨੇ।
ਕੋਈ ਇਹਦਾ ਕੋਈ ਕੰਮ ਨਹੀਂ, ਕੋਈ ਲੈਣੀ ਨਹੀਂ ਤੇ ਲੋਕ ਲਾ ਕੇ ਰੱਖੀ ਬੈਠੇ ਨੇ। ਟਾਈਮ ਵੇਖ ਲਓ, 12 ਦਾ ਟਾਈਮ ਹੋ ਗਿਆ ਹੈ। ਹਾਂ।
11:30 ਹੋਏ ਨੇ।